ਇਹਦਾ ਤਾਂ ਕਸੂਰ ਹੀ ਨਹੀਂ ਹੈਗਾ।
ਹੋਰ?
ਹਾਂ, ਉਹਦਾ ਕਸੂਰ ਹੈਗਾ, ਇਹਦਾ ਕੀ ਕਸੂਰ? ਆਪਦੀ ਸਹੀ ਲਾਈਨ ਤੇ ਆ ਰਿਹਾ।
ਜੀ ਸਰ, ਕੀ ਨਾਂ ਤੁਹਾਡਾ?
ਹਰਪਿੰਦਰ।
ਇਹ ਕੀ ਗੱਲ ਕੀ ਹੋਈ ਹੈ?
ਮੈਂ ਤਾਂ ਚੱਲਣ ਲੱਗਿਆ, ਟਰੱਕ ਨੇ ਇੱਕ ਵਾਰੀ ਐਂ ਨੂੰ ਕੱਟ ਕੇ ਉੱਤੇ ਚੜਾ ਦਿੱਤੀ ਇੱਧਰ ਨੂੰ ਸਾਰੀ।
ਇਹ ਤੁਹਾਡੀ ਗੱਡੀ 'ਚ ਵੱਜੀ?
ਹਾਂ, ਮੇਰੀ ਗੱਡੀ।
ਅੱਛਾ, ਤੇ ਲਾਲ ਬੱਤੀ ਚੌਕ ਤੇ ਹੋਇਆ ਹੈ?
ਆ ਲਾਲ ਬੱਤੀ।
ਇਹ ਟਰੱਕ ਕਿਹੜਾ ਸੀਗਾ ਜੀ?
ਆ ਆ ਗਿਆ ਬਾਈ ਟਰੱਕ ਵਾਲਾ।
ਆ ਟਿੱਪਰ ਹੈਗਾ ਸੀਗਾ?
ਹਾਂ।
ਆ ਜਿਹੜੇ ਮਿੱਟੀ ਲੈ ਕੇ ਜਾਂਦੇ ਆ? ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਉਹ ਤੁਹਾਡੇ ਸਾਹਮਣੇ ਹੀ ਵੇਖ ਲਓ ਨੁਕਸਾਨ।
ਅੱਛਾ, ਤੇ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਬਸ ਜੋ ਆਪਣਾ ਨੁਕਸਾਨ ਹੋਇਆ ਸਹੀ ਕਰਾ ਦੇਣ, ਹੋਰ ਆਪਾਂ ਮੰਗ ਕੀ ਕਰਨੀ ਹੈ।
ਕੀ ਨਾਂ ਹੈ ਤੁਹਾਡਾ?
ਹਰਪਿੰਦਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ ਦੇ।
ਹੈ ਵੀਰੇ ਤੁਹਾਡਾ?
ਮੇਰਾ ਨਾਮ ਸੁੱਖਾ ਵੀਰੇ।
ਕੀ ਗੱਲ ਕੀ ਹੋਈ ਹੈ?
ਗੱਲ ਹੋਈ ਆ, ਉਹ ਬੱਤੀ ਵਾਲੇ ਚੌਂਕ ਤੇ ਗੱਡੀ ਰੁਕੀ ਆ। ਬੱਤੀ ਲਾਲ ਹੋਈ ਆ, ਮੇਰੀ ਗੱਡੀ ਸਾਈਡ ਤੇ ਖੜੀ ਆ। ਠੀਕ ਆ, ਸਾਈਡ ਤੇ ਖੜੀ ਆ। ਬੱਤੀ ਜਦੋਂ ਹਰੀ ਹੋਈ, ਮੈਂ ਗੱਡੀ ਤੋਰਨ ਲੱਗਿਆ, ਮਗਰੋਂ ਕਾਰ ਆਈ। ਕਾਰ ਆ ਕੇ ਮੇਰੀ ਗੱਡੀ 'ਚ ਲੱਗੀ ਪਈ ਆ।
ਅੱਛਾ।
ਠੀਕ ਆ, ਕਾਰ, ਮੈਂ ਆਪਦੀ ਸਾਈਡ ਤੇ ਆ। ਠੀਕ ਆ, ਸਾਈਡ ਤੇ ਗੱਡੀ ਖੜੀ ਆ, ਫੁੱਟਪਾਥ ਦੇ ਨਾਲ ਬਿਲਕੁਲ ਮੇਰੀ ਗੱਡੀ ਖੜੀ ਆ, ਦੇਖ ਲਓ ਵੀਡੀਓ।
ਬਾਈ ਪਤਾ, ਬਾਈ ਕੋਲ ਹੀ ਖੜਾ ਸੀ, ਉਹਨੂੰ ਪੁੱਛ ਲਈ।
ਉਹ ਕਹਿੰਦੇ ਵੀ ਤੂੰ ਵਿੱਚ ਲਿਆ ਕੇ ਮਾਰੀ ਹੈ?
ਨਹੀਂ, ਮਗਰੋਂ ਨੀ ਲਿਆ ਕੇ ਮਾਰੀ, ਪਹਿਲਾਂ ਹੀ ਗੱਡੀ ਖੜੀ ਹੈ।
ਮਾਰੀ ਹੈ ਬਰੋਬਰ ਲਿਆ ਕੇ।
ਗੱਡੀ ਪਹਿਲਾਂ ਹੀ ਖੜੀ ਹੈ ਮੇਰੀ ਉੱਥੇ। ਗੱਡੀ ਜਦੋਂ ਲਾਲ ਬੱਤੀ ਹਾਂਜੀ।
ਕਿਹੜੀ ਗੱਡੀ ਹੈ ਤੁਹਾਡੀ?
ਉਹ ਖੜੀ ਟਿੱਪਰ।
ਕਿਹੜੀ ਗੱਡੀ ਹੈ? ਅੱਛਾ, ਇਹ ਕੀ ਮਿੱਟੀ ਦਾ ਕੰਮ ਕਰਦੇ ਹੋ ਤੁਸੀਂ?
ਹਾਂਜੀ, ਹਾਂਜੀ।
ਕਿੱਥੇ ਲੱਗੀ, ਕਿੱਥੇ ਹੋਈ ਹੈ?
ਰੋਡ ਤੇ ਹੀ।
ਆ ਨੈਸ਼ਨਲ ਹਾਈਵੇ ਜਿਹੜਾ ਬਣਦਾ ਵਾ?
ਹਾਂਜੀ, ਹਾਂਜੀ, ਉੱਥੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੁੱਖਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਕਬੂਲ ਸ਼ਾਹੀ।
ਕੀ ਗੱਲ ਕੀ ਹੋਈ? ਕਹਿੰਦੇ ਵੀ ਕੋਈ ਐਕਸੀਡੈਂਟ ਹੋਇਆ ਇੱਥੇ।
ਗੱਲ ਇਹ ਹੋਈ ਵੀ ਉਹ ਕਹਿੰਦਾ ਵੀ ਪੁੱਛਿਆ ਗੱਡੀ ਖੜੀ ਸੀ, ਕਹਿੰਦਾ ਟਰੱਕ ਵਾਲੇ ਨੇ ਥੋੜੀ ਜਲਦਬਾਜ਼ੀ ਕੀਤੀ ਕਰਕੇ ਨਾਲ ਲੱਗ ਗਈ ਹੈ।
ਜੀ।
ਹਾਂਜੀ।
ਨਹੀਂ, ਟਰੱਕ ਵਾਲੇ ਦੀ ਗਲਤੀ ਹੈ ਕਿ ਗੱਡੀ ਵਾਲੇ ਦੀ ਗਲਤੀ ਸੀ?
ਗਲਤੀ ਵੇਖੋ, ਸੜਕ ਭੀੜੀ ਹੈ, ਹੁਣ ਇਹ ਮੌਕੇ ਸਿਰ ਨਹੀਂ ਪਤਾ ਲੱਗਦਾ, ਲੋਕ ਕਾਹਲੀ ਕਰਦੇ ਆ। ਦੂਸਰੀ ਸਾਈਡ ਲੱਗੀ ਹੈ, ਇੱਧਰਲੀ ਸਾਈਡ ਲੱਗੀ ਹੁੰਦੀ ਤਾਂ ਪਤਾ ਲੱਗਦਾ।
ਇਹ ਲਾਲ ਬੱਤੀ ਚੌਕ ਤੇ ਗੱਲ ਹੈ?
ਇਹ ਲਾਲ ਬੱਤੀ ਚੌਕ।
ਇਹ ਲਾਲ ਬੱਤੀ ਟਪਾਣ ਲੱਗੇ ਸੀਗੇ, ਹਰੀ ਦੇ ਸੀਗੇ?
ਹਰੀ ਬੱਤੀ ਸੀ, ਕਾਹਲ ਕੀਤੀ ਨਾ ਕਰਕੇ।
ਅੱਛਾ, ਕਾਹਲ ਦੇ ਕਰਕੇ।
ਹਾਂਜੀ, ਬਾਕੀ ਬੱਤੀ ਦਾ ਟਾਈਮ ਥੋੜਾ, ਲੋਕ ਕਾਹਲ ਕਰਦੇ ਆ, ਉਸ ਕਾਰਨ ਕਰਕੇ ਕੋਈ ਨਾ ਕੋਈ ਹਾਦਸਾ ਇੱਥੇ ਹੁੰਦਾ ਹੀ ਰਹਿੰਦਾ।
ਜੀ, ਕੀ ਹੁਣ ਮੈਸੇਜ ਕੀ ਦੇਣਾ ਚਾਹੋਗੇ ਜਾਂ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ ਮੈਂ ਇਹੀ ਕਹਿੰਦਾ ਵੀ ਰੈੱਡ ਬੱਤੀ ਤੋਂ ਕੋਈ ਕਾਹਲ ਨਾ ਕਰੇ, ਬਿਲਕੁਲ ਟਾਈਮ ਘੱਟ ਹੈ, ਆਪਦੇ ਇਨ ਟਾਈਮ ਦੇ ਵਿੱਚ ਲੰਘਣ।
ਜੀ।
ਪੀਲੀ ਬੱਤੀ ਹੋ ਗਈ ਤੇ ਰੁਕ ਜਾਣ।
ਜੀ।
ਇਹ ਕਹਿੰਦੇ ਅਕਸਰ ਹੁਣ ਚਲਾਨ ਵੀ ਕਹਿੰਦੇ ਆਨਲਾਈਨ ਕਰਨ ਲੱਗ ਪਏ ਆ।
ਆਨਲਾਈਨ, ਬਿਲਕੁਲ ਆਨਲਾਈਨ ਕਰੀ ਜਾ ਰਹੇ ਆ ਜੀ।
ਜੀ, ਹੁਣ ਚਲਾਨ ਆਨਲਾਈਨ ਹੋਣ ਲੱਗ ਗਏ।
ਬਿਲਕੁਲ ਬਿਲਕੁਲ, ਜਿਹੜਾ ਰੈੱਡ ਬੱਤੀ ਕ੍ਰਾਸ ਕਰੇਗਾ, ਉਹਦਾ ਚਲਾਨ ਨਾਲ ਦੀ ਨਾਲ ਹੋਏਗਾ ਜੀ।
ਆਪੇ ਹੋ ਜਾਂਦਾ, ਕਰਨ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਬਿਲਕੁਲ, ਆਪਣੇ ਆਪ ਹੀ ਹੋ ਜਾਂਦਾ। ਲੋਕ ਬਿਲਕੁਲ ਸਮਝਦਾਰੀ ਨਾਲ ਚੱਲਣ, ਚਲਾਨ ਤੋਂ ਫੋਟੋ ਖਿੱਚੋ ਤੇ ਚਲਾਨ ਹੋ ਜਾਂਦਾ।